ਜਿਵੇਂ ਇਹਨਾਂ ਨੂੰ ਮਿਲਿਆ ਹੈ ਨਾਨਕ ਪ੍ਰਕਾਸ਼, ਜਿਵੇਂ ਭਾਈ ਬਾਲੇ ਦੀ ਜਨਮ ਸਾਖੀ, ਇਹ ਜਿੱਥੇ ਪ੍ਰਸ਼ਨ ਕਰਾਉਣਗੇ ਹੰਡਾਲੀਆਂ ਨੇ ਵਿਗਾੜ ਦਿੱਤੀ ਸੀ, ਗੁਰੂ ਅੰਗਦ ਸਾਹਿਬ ਦੀ ਲਿਖਾਈ ਹੋਈ ਬਿਆਸਾ 'ਚ ਓੜਤੀ ਸੀ। ਫਿਰ ਇਹਨਾਂ ਨੇ ਅੰਮ੍ਰਿਤਸਰ ਸਾਹਿਬ ਥਾਵਾਂ 'ਚੋਂ ਭਾਈ ਗੁਰਦਾਸ ਦੀ ਬਾਣੀ 'ਚੋਂ ਲੈ ਕੇ ਗੁਰੂ ਸਾਹਿਬ ਦੀ ਕਥਾ ਜਿਹੜੀ ਨਿਰੋਲ ਸੀ, ਉਹ ਇਹਨਾਂ ਨੇ ਛੰਦਾਬੰਦੀ ਵਿੱਚ ਬਣਾ ਕੇ ਸੰਗਤਾਂ ਦੇ ਤਾਈਂ ਨਿਹਾਲ ਕੀਤਾ। ਅਠਾਰਾਂ ਸੌ ਅੱਸੀ ਵਿੱਚ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਇਹ ਕਥਾ ਦਾ ਉਚਾਰਨ ਕੀਤਾ ਹੈ।
ਓੰਕਾਰ ਸਤਿਗੁਰ ਪ੍ਰਸਾਦ। ਆਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਲਿਖਿਆ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਾਧ ਸੰਗਤ ਜੀ, ਭਾਈ ਸੰਤੋਖ ਸਿੰਘ ਸਾਹਿਬ ਜੀ ਜਿਸ ਵਕਤ ਹੋਏ ਆ, ਦੂਜੇ ਇਤਿਹਾਸ ਦੱਸਣਗੇ ਕਾਰਨ ਆਪ ਹੀ ਨਾਨਕ ਪ੍ਰਕਾਸ਼ ਦੇ ਰਚਣ ਦਾ। ਜਿਵੇਂ ਇਹਨਾਂ ਨੂੰ ਮਿਲਿਆ ਹੈ ਨਾਨਕ ਪ੍ਰਕਾਸ਼, ਜਿਵੇਂ ਭਾਈ ਬਾਲੇ ਦੀ ਜਨਮ ਸਾਖੀ, ਇਹ ਜਿੱਥੇ ਪ੍ਰਸ਼ਨ ਕਰਾਉਣਗੇ ਹੰਡਾਲੀਆਂ ਨੇ ਵਿਗਾੜ ਦਿੱਤੀ ਸੀ, ਗੁਰੂ ਅੰਗਦ ਸਾਹਿਬ ਦੀ ਲਿਖਾਈ ਹੋਈ ਬਿਆਸਾ 'ਚ ਓੜਤੀ ਸੀ। ਫਿਰ ਇਹਨਾਂ ਨੇ ਅੰਮ੍ਰਿਤਸਰ ਸਾਹਿਬ ਥਾਵਾਂ 'ਚੋਂ ਭਾਈ ਗੁਰਦਾਸ ਦੀ ਬਾਣੀ 'ਚੋਂ ਲੈ ਕੇ ਗੁਰੂ ਸਾਹਿਬ ਦੀ ਕਥਾ ਜਿਹੜੀ ਨਿਰੋਲ ਸੀ, ਉਹ ਇਹਨਾਂ ਨੇ ਛੰਦਾਬੰਦੀ ਵਿੱਚ ਬਣਾ ਕੇ ਸੰਗਤਾਂ ਦੇ ਤਾਈਂ ਨਿਹਾਲ ਕੀਤਾ। ਅਠਾਰਾਂ ਸੌ ਅੱਸੀ ਵਿੱਚ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਇਹ ਕਥਾ ਦਾ ਉਚਾਰਨ ਕੀਤਾ ਹੈ। ਇੱਕੋ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਅਤੇ ਇਸ ਤੋਂ ਉਪਰੰਤ ਵਸਤੂ ਨਿਰਦੇਸ਼ ਰੂਪ ਮੰਗਲਾਚਰਨ ਤੋਂ ਬਾਅਦ ਸਿਰ ਸ੍ਰੀ ਗੁਰੂ ਸ਼ਿਰੋਮਣੀ ਜੋ ਹਨ ਗੁਰੂ ਅਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲੇ ਸਤਿਗੁਰੂ ਨਾਨਕ ਦੇਵ ਜੀ, ਅਨਕ ਰਹਿਤ ਪਰਮਾਤਮ ਜੋਈ, ਨਾਨਕ ਨਾਮ ਕਹਾਵੇ ਸੋਈ। ਉਹਨਾਂ ਦਾ ਅਵਤਾਰ ਤੋਂ ਲਾ ਕੇ ਜੋ ਦਸਾਂ ਸਰੂਪਾਂ ਵਿੱਚ ਪ੍ਰਕਾਸ਼ ਕੀਤਾ ਮਹਾਰਾਜ ਸਾਹਿਬ ਜੀ ਨੇ, ਉਹ ਜਿਸ ਪ੍ਰਕਾਰ ਗ੍ਰੰਥ ਦੇ ਵਿੱਚ ਕਥਾ ਦਾ ਪ੍ਰਸੰਗ ਚੱਲਦਾ ਹੈ, ਉਹ ਮਹਾਰਾਜ ਦੇ ਪ੍ਰਕਾਸ਼ ਵਾਲੀ।
ਦੋਹਰਾ ਏਕੰਕਾਰਾ ਸਤਿਗੁਰੂ।
ਸਾਧ ਸੰਗਤ ਜੀ, ਭਾਈ ਸਾਹਿਬ ਜੀ ਮੰਗਲ ਦਸਮ ਤੇ ਆਦਿ ਦਾ ਇਕੱਠਾ ਹੀ ਕਰਦੇ ਹਨ। ਜਿਵੇਂ ਆਦਿ ਵਿੱਚ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੈ ਤੇ ਦਸਮ ਵਿੱਚ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੈ। ਇਸ ਪ੍ਰਕਾਰ ਅਰਦਾਸ ਵਿੱਚ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੈ। ਉਹ ਦੋਹਾਂ ਮੰਗਲਾਂ ਦਾ ਮਿਲਾ ਕੇ ਦਸਮ ਤੇ ਆਦਿ ਦਾ ਇਕੱਠਾ ਹੀ ਆਪਣੇ ਇਸ਼ਟ ਗੁਰਾਂ ਨੇ ਜਿਵੇਂ ਮੰਗਲ ਕੀਤਾ, ਉਹਦਾ ਉਚਾਰਨ ਕਰਦੇ ਹਨ।
ਦੋਹਰਾ। ਏਕੰਕਾਰਾ ਸਤਿਗੁਰੂ,
ਜੋ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਰੂਪ ਹੈ।
ਤੇਹ ਪ੍ਰਸਾਦ ਸੱਚ ਹੋਇ।
ਇੱਕ ਓੰਕਾਰ ਸਤਿਗੁਰ ਪ੍ਰਸਾਦ ਕਹਿਣੇ ਕਰਕੇ ਸੱਚ ਸੁਖ ਦੀ ਪ੍ਰਾਪਤੀ ਹੁੰਦੀ ਹੈ
ਵਾਹਿਗੁਰੂ ਜੀ ਕੀ ਫਤਿਹ।
ਅਤੇ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੇ ਕਰਕੇ
ਵਿਘਨ ਵਿਨਾਸ਼ਨ ਸੋਇ।
ਸਾਰੇ ਵਿਘਨ ਨਾਸ ਹੋ ਜਾਂਦੇ ਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਇਹ ਪਾਠ ਦਸਮ ਤੇ ਆਦਿ ਦਾ ਹੈ, ਸਰੂਪ ਦਾ। ਇਹ ਦੋਵੇਂ ਮੰਗਲ ਆਦਿ ਤੇ ਦਸਮ ਦੇ ਭਾਈ ਸਾਹਿਬ ਨੇ ਆਦਿ ਵਿੱਚ ਰੱਖੇ ਹਨ। ਆਪਣਾ ਸੰਕੇਤ ਜਣਾਇਆ ਹੈ ਕਿ ਜਿਹੜੀ ਇਹ ਮਰਜ਼ਾਦਾ ਹੈ ਪਹਿਲੇ ਪਾਤਸ਼ਾਹ ਨੇ ਸ਼ੁਰੂ ਕੀਤੀ ਹੈ, ਦਸਵੇਂ ਪਾਤਸ਼ਾਹ ਨੇ ਇਸ ਨੂੰ ਕਾਇਮ ਕੀਤਾ ਮੁਕੰਮਲ। ਇਹ ਦੋਹਾਂ ਸਰੂਪਾਂ ਦੇ ਜਿਹੜੇ ਮੰਗਲ ਹੈ ਆਦਿ ਵਿੱਚ ਰੱਖੇ ਇਸ਼ਟ ਗੁਰਾਂ ਦੇ। ਇਸੇ ਪ੍ਰਕਾਰ ਨਮਸਕਾਰ ਗੁਰਦੇਵ ਕੋ, ਇਸੇ ਪ੍ਰਕਾਰ
ਏਕ ਓੰਕਾਰਾ ਸਤਿਗੁਰੂ,
ਇੱਕ ਜੋ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿ ਕਾਲ ਬਾਦ ਰੂਪ ਗੁਰੂ ਪਰਮੇਸ਼ਰ ਹੈ,
ਤੇਹ ਪ੍ਰਸਾਦ ਸੱਚ ਹੋਇ।
ਤਿਸ ਵਾਹਿਗੁਰੂ ਦੀ ਪ੍ਰਸਾਦ ਕਿਰਪਾ ਕਰਕੇ ਸੱਚ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਵਾਹਿਗੁਰੂ ਜੀ ਕੀ ਫਤਿਹ।
ਅਤੇ ਗੁਰਮੰਤਰ ਵਾਹਿਗੁਰੂ ਹੈ। ਵਾਹਿਗੁਰੂ ਜੀ ਦਾ ਭਜਨ ਕਰਨੇ ਕਰਕੇ ਜੀਵ ਦੀ ਫਤਿਹ ਕਲਿਆਣ ਹੁੰਦੀ ਹੈ।
ਵਿਘਨ ਵਿਨਾਸ਼ਨ ਸੋਇ।
ਉਹ ਵਾਹਿਗੁਰੂ ਮੰਤਰ ਸਾਡੇ ਵਿਘਨਾਂ ਦਾ ਨਾਸ਼ ਕਰੇ। ਸਾਧ ਸੰਗਤ ਜੀ, ਇਸ ਪ੍ਰਕਾਰ ਨਾਲੇ ਗੁਰਮੰਤਰ ਤੇ ਨਾਲੇ ਮੂਲ ਮੰਤਰ ਦਾ ਬੀਜ ਮੰਤਰ ਰੂਪ ਕਰਕੇ ਕਥਨ ਕਰਕੇ ਮੰਗਲ ਕੀਤਾ ਭਾਈ ਸਾਹਿਬ ਨੇ। ਇਸੇ ਪ੍ਰਕਾਰ ਗੁਰੂ ਨਾਨਕ ਸਾਹਿਬ ਦਾ ਤੇ ਅਕਾਲ ਪੁਰਖ ਦਾ ਮੰਗਲ ਇਹਦੇ ਵਿੱਚ ਹੀ ਕਰਦੇ ਹਨ।
ਦੋਹਰਾ। ਏਕ ਓੰਕਾਰਾ ਸਤਿਗੁਰੂ,
ਇੱਕ ਜੋ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਉਸੇ ਦਾ ਰੂਪ ਸਤਿਗੁਰੂ ਨਾਨਕ ਦੇਵ ਜੀ ਹਨ।
ਤੇਹ ਪ੍ਰਸਾਦ ਸੱਚ ਹੋਇ।
ਉਹਨਾਂ ਦੀ ਪ੍ਰਸਾਦ ਕਿਰਪਾ ਕਰਕੇ ਸੱਚ ਦੀ ਪ੍ਰਾਪਤੀ ਹੁੰਦੀ ਹੈ।
ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦਾ ਉਪਦੇਸ਼ ਕੀ ਹੈ? ਵਾਹਿਗੁਰੂ ਦਾ ਭਜਨ ਕਰਨਾ। ਜਿਹੜੇ ਜੀਵ ਭਜਨ ਕਰਦੇ ਉਹਨਾਂ ਦੀ ਫਤਿਹ ਜਿੱਤ ਹੁੰਦੀ ਹੈ ਲੋਕ ਪਰਲੋਕ ਵਿੱਚ।
ਵਿਘਨ ਵਿਨਾਸ਼ਨ ਸੋਇ।
ਉਹ ਸਤਿਗੁਰੂ ਨਾਨਕ ਦੇਵ ਜੋ ਵਾਹਿਗੁਰੂ ਮੰਤਰ ਦੇਣ ਵਾਲੇ ਹੈ, ਉਹ ਸਾਡੇ ਵਿਘਨਾਂ ਦਾ ਨਾਸ਼ ਕਰਨ ਸੱਚੇ ਪਾਤਸ਼ਾਹ। ਐਸੇ ਜੋ ਸਤਿਗੁਰੂ ਨਾਨਕ ਦੇਵ ਜੀ ਹੈ, ਉਹਨਾਂ ਦਾ ਮੰਗਲ ਕੀਤਾ ਹੈ। ਜਿੱਥੇ ਏਕ ਕੀ ਗਿਣਤੀ ਆਵੇ ਤਹਾਂ ਅਨੇਕ ਅਵਸਰ ਆਵੇ। ਜਿੱਥੇ ਇੱਕ ਸਤਿਗੁਰਾਂ ਦਾ ਮੰਗਲ ਕੀਤਾ ਹੈ, ਸਾਰਿਆਂ ਪਾਤਸ਼ਾਹਾਂ ਦਾ ਮੰਗਲ ਭਾਈ ਸਾਹਿਬ ਜੀ ਨੇ ਕਰ ਦਿੱਤਾ ਹੈ। ਇਸੇ ਪ੍ਰਕਾਰ ਸਮਝਣਾ,
ਏਕ ਓੰਕਾਰਾ ਸਤਿਗੁਰੂ,
ਇੱਕ ਜੋ ਅਦਵੈਤ ਰੂਪ ਹੈ, ਓੰਕਾਰ ਪ੍ਰਿਥਮੇ ਓੰਕਾਰ ਤਨ ਕਹਾ, ਓੰਕਾਰ ਸ਼ਬਦ ਉਚਾਰਨ ਕੀਤਾ ਜਿਸ ਨੇ, ਸਤਰੀ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ।
ਤੇਹ ਪ੍ਰਸਾਦ ਸੱਚ ਹੋਇ।
ਤਿਸ ਪਰਮੇਸ਼ਰ ਦੀ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਕੇ ਸੱਚ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਵਾਹਿਗੁਰੂ ਜੀ ਕੀ ਫਤਿਹ।
ਵਾਹ ਜੋ ਸੱਚ ਸਰੂਪ ਹੈ, ਗੋਨਾ ਅਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ। ਜੀਵ ਦੇ ਭਜਨ ਕਰਨੇ ਕਰਕੇ ਇਹਦੀ ਫਤਿਹ ਕਲਿਆਣ ਹੁੰਦੀ ਹੈ।
ਵਿਘਨ ਵਿਨਾਸ਼ਨ ਸੋਇ।
ਐਸਾ ਵਾਹਿਗੁਰੂ ਮੰਤਰ ਸਾਡੇ ਵਿਘਨਾਂ ਦਾ ਨਾਸ਼ ਕਰੇ। ਇਹ ਵਸਤੂ ਨਿਰਦੇਸ਼ ਰੂਪ ਮੰਗਲ ਗੁਰਮੰਤਰ ਦੁਆਰਾ ਤੇ ਮੂਲ ਮੰਤਰ ਦੁਆਰਾ ਸਾਧ ਸੰਗਤ ਜੀ ਉਚਾਰਨ ਕੀਤਾ ਹੈ। ਇਸ ਪ੍ਰਕਾਰ ਇਸ ਸ਼ਬਦ ਦੇ ਅਰਥ ਨਾਏ ਸਤਿਗੁਰਾਂ ਦਾ ਮੰਗਲ ਤੇ ਨਾਏ ਪਰਮੇਸ਼ਰ ਦਾ ਮੰਗਲ ਹੈ, ਤੇ ਆਦਿ ਪਾਤਸ਼ਾਹੀ ਵਾਲਾ ਮੰਗਲ ਤੇ ਦਸਮ ਪਾਤਸ਼ਾਹ ਵਾਲਾ ਮੰਗਲ ਹੈ। ਇਸ ਪ੍ਰਕਾਰ ਗੁਰੂ ਤੇ ਪਰਮੇਸ਼ਰ ਦੀ ਏਕਤਾ ਵਾਲਾ ਮੰਗਲ ਹੈ, ਦਸਮ ਤੇ ਆਦਿ ਵਾਲਾ ਮੰਗਲ, ਸਾਰੇ ਮੰਗਲ ਇਹਦੇ ਵਿੱਚ ਸਾਧ ਸੰਗਤ ਜੀ ਆ ਗਏ ਹਨ। ਇਸ ਪ੍ਰਕਾਰ ਇਹ ਮੰਗਲ ਸਮਝਣੇ ਤੇ ਬਾਕੀ ਦੇ ਜਿਹੜੇ ਅਰਥ ਹਨਗੇ ਉਹ ਅਗਲੇ ਕਵਿਤੇ ਫਿਰ ਕੱਲ੍ਹ ਨੂੰ ਕਰਾਂਗੇ।
ਦੋਹਰਾ ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ।
ਤੈਂ ਪ੍ਰਸਾਦ ਸੱਚ ਹੋਏ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਿਘਨ ਵਿਨਾਸ਼ਨ ਸੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਕਥਾ ਸ੍ਰੀ ਹਜ਼ੂਰ ਸਾਹਿਬ ਆਰੰਭ ਹੋਈ ਹੈ।
ਅੱਜ ਇਹ ਕਥਾ ਸਾਧ ਸੰਗਤ ਜੀ ਸ੍ਰੀ ਅਬਚਲ ਨਗਰ ਸੱਚਖੰਡ ਹਜੂਰ ਸਾਹਿਬ ਵਿੱਚ ਨਗੀਨੇ ਘਾਟ ਦੇ ਉੱਤੇ ਲੰਗਰ ਸਾਹਿਬ ਗੁਰਦੁਆਰੇ ਸਾਹਿਬ, ਜਿਸ ਸੇਵਾ ਨੂੰ ਬਾਬਾ ਨਿਧਾਨ ਸਿੰਘ ਸਾਹਿਬ ਜੀ ਨੇ ਸਾਰੀ ਜ਼ਿੰਦਗੀ ਕੀਤਾ ਹੈ, ਹੁਣ ਬਾਬਾ ਹਰਨਾਮ ਸਿੰਘ ਸਾਹਿਬ ਜੀ ਉਸ ਲੰਗਰ ਦੀ ਸੇਵਾ ਪੂਰਨਿਆਂ ਤੇ ਚੱਲ ਕੇ ਬਾਬਾ ਜੀ ਦੀ ਨਿਆਈ ਅਟੁੱਟ ਸੇਵਾ ਕਰ ਰਹੇ ਹਨ। ਇਸ ਸਥਾਨ ਵਿੱਚ ਇਹ ਆਰੰਭ ਹੋਈ ਹੈ ਸਾਧ ਸੰਗਤ ਜੀ, ਅੱਜ ਪਹਿਲੇ ਦਿਨ ਇਹ ਕਥਾ ਹੋਈ ਹੈ। ਅੱਗੇ ਵਾਸਤੇ ਮਹਾਰਾਜ ਸਾਹਿਬ ਦੀ ਕਿਰਪਾ ਦਾ ਸਦਕਾ ਸੰਗਤਾਂ ਜਿੰਨਾ ਕੁ ਚਿਰ ਇੱਥੇ ਬਿਰਾਜਣਗੀਆਂ, ਇਸ ਵੇਲੇ ਸੰਗਤਾਂ ਦਾ ਲਾਭ ਉਠਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।
ਹੇ ਗੋਬਿੰਦ।
ਗੋਬਿੰਦ।